ਬਾਜਟ ਮੈਟਰ ਸੀ ਸਾਡਾ ਜਿਹੜਾ ਲਗਭਗ ਪਿਛਲੇ 10-12 ਸਾਲ ਤੋਂ ਪੈਂਡਿੰਗ ਪਿਆ ਸੀ ਅਸੀਂ ਅੱਜ ਉਹ ਕਹਾਵਤ ਸੱਚੀ ਹੋਈ ਹੈ ਵੀ ਜਿਵੇਂ 12 ਸਾਲ ਬਾਅਦ ਇੱਕ ਰੁੜੀ ਦੀ ਸੁਣੀ ਜਾਂਦੀ ਹੈ ਪੰਜਾਬੀ ਦੀ ਕਹਾਵਤ ਹੈ ਉਸੇ ਤਰ੍ਹਾਂ ਸੇਵਾਜੀਕ ਇਨਕੁਆਰੀ ਐਨ ਕੇ ਸ਼ਰਮਾ ਜਦੋਂ ਕਾਲੀਆਂ ਦੀ ਸਰਕਾਰ ਸੀ ਉਸ ਵੇਲੇ ਦੇ ਵਿਧਾਇਕ ਸੀ ਤੇ ਜਿਹੜਾ ਪਲਾਨਿੰਗ ਬੋਰਡ ਦੇ ਚੇਅਰਮੈਨ ਸੀ ਉਸ ਸਮੇਂ ਦੇ ਜਿਹੜੇ ਹੈਗੇ ਘਟਾਲੇ ਕਪਲੇ ਹੋਏ ਹੋਏ ਸੀ ਅਫਸਰਾਂ ਰਾਹੀਂ ਦਬਾਅ ਪ੍ਰੈਸ਼ਰ ਪਾ ਕੇ ਘਟਾਲੇ ਕੀਤੇ ਵੇ ਸੀ ਉਹਦੀ ਜਿਹੜੀ ਕੰਪਲੀਟ ਦਰਖਾਸਤ ਸੀ ਉਹ ਲਗਭਗ 18 ਸਾਲ 2018 ਤੋਂ 19 ਤੋਂ ਲਗਾਤਾਰ ਦਰਖਾਸਤਾਂ ਜਿਹੜੀਆਂ ਚੱਲ ਰਹੀਆਂ ਸੀ ਜਿਹੜੀਆਂ ਹੁਣ ਵੀ ਅਸੀਂ ਦਰਖਾਸਤਾਂ ਦੇ ਕੇ ਹਟੇ ਸੀ ਉਹ ਅੱਜ ਸਾਰੀਆਂ ਦਰਖਾਸਤਾਂ ਜਿਹੜੀਆਂ ਮਾਨਯੋਗ ਵਿਜੀਲੈਂਸ ਡਾਇਰੈਕਟਰ ਨੇ ਤੇ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਨੇ ਉਹ ਫੈਲਾਂ ਦੀ ਮਿੱਟੀ ਝਾੜ ਕੇ ਅੱਜ ਟੇਬਲਾਂ ਤੇ ਰੱਖ ਲਈਆਂ ਤੇ ਸਾਡਾ ਜਿਹੜਾ ਹੈਗਾ ਅੱਜ ਬਿਆਨ ਹੋਏ ਸੀ ਬਿਆਨਾਂ 'ਚ ਬਹੁਤ ਸਾਰੀ ਜਿਹੜੀ ਸਾਡੀ ਪੁਛਗਿੱਛ ਹੋਈ ਆ ਸਾਡੇ ਬਿਆਨਾਂ 'ਚ ਸਾਡੇ ਜਿਹੜੇ ਡਾਕੂਮੈਂਟ ਦੇਣੇ ਸੀ ਕਾਫੀ ਜਿਹੜਾ ਜਿਸੀਂ ਡਾਕੂਮੈਂਟ ਦੇ ਕੇ ਆਏ ਨੇ ਸਾਰੇ ਪੁਆਇੰਟ ਵਾਈਜ਼ ਪੈਂਡ ਚੰਗੀ ਤਰ੍ਹਾਂ ਸੁਣਾਈ ਕਰੀ ਐ ਜੋ ਵਿਜੀਲੈਂਸ ਦੇ ਸਬੰਧਤ ਅਧਿਕਾਰੀ ਸੀ ਪੜਤਾਲੀ ਅਫਸਰ ਸੀ ਉਹਨਾਂ ਨੇ ਬਹੁਤ ਵਧੀਆ ਜਿਹੜੀ ਤਰ੍ਹਾਂ ਢੰਗ ਨਾਲ ਸੁਣਿਆ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਹੁਣ ਜਿਹੜਾ ਹੈਗਾ ਬਹੁਤਾ ਕੋਈ ਸਮਾਂ ਨਹੀਂ ਲੱਗੂਗਾ ਜਿੰਨੇ ਵੀ ਕਪਲੇਵਾਜ ਅਫਸਰ ਨੇ ਸਬੰਧਤ ਅਫਸਰ ਨੇ ਸਬੰਧਤ ਮੈਕਮੇ ਨੇ ਉਹਨਾਂ ਨੂੰ ਲੈਟਰ ਚੇਟੀਆਂ ਪਹਿਲਾਂ ਲਿਖ ਕੇ ਹੀ ਭੇਜ ਚੁੱਕੇ ਨੇ ਜੋ ਸਾਨੂੰ ਰਿਕਾਰਡ ਚਾਹੀਦਾ ਪਰ ਉਹਨਾਂ ਦਾ ਕੋਲੇ ਕੋਈ ਹਾਲੇ ਕੋਈ ਜਵਾਬ ਨਹੀਂ ਦੇਣ ਨੂੰ ਹੈ ਤੇ ਅੱਜ ਜਾ ਕੇ ਅਸੀਂ 2-3 ਘੰਟੇ ਸਾਡਾ ਚੱਲਦਾ ਰਿਹਾ ਅਸੀਂ ਸਾਰੇ ਬਿਆਨ ਦੇ ਕੇ ਮਾਸਟਰ ਪ੍ਰਿੰਸੀਪਲ ਸਾਡੇ ਬਨਵਾਰੀ لال ਜੀ ਵੀ ਨਾਲ ਗਏ ਨੇ ਸਾਡੇ ਮੋਰਚੇ ਦੇ ਆਗੂ ਕੋਈ ਹੋਰ ਵੀ ਨਾਲ ਸੀ ਸਾਰੇ ਅਸੀਂ ਜਾ ਕੇ ਬਿਆਨ ਦੇ ਕੇ ਲਿਖਤੀ ਕੰਪਲੀਟ ਜਿਹੜੀ ਹੈਗੀ ਉਹ ਸਾਡੀ ਅਸੀਂ ਦੇਖ ਲਈ ਤੇ ਸਾਨੂੰ ਬਹੁਤ ਛੇਤੀ ਉਮੀਦ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਡਾਇਰੈਕਟਰ ਵਿਜੀਲੈਂਸ ਕਿ ਸਾਨੂੰ ਲੋਕਾਂ ਨੂੰ ਨਿਆਂ ਸਾਫ਼ ਦਵਾਣਗੇ ਜਿਵੇਂ ਘਟਾਲੇ ਸੀ ਬੀਪੀਐਲ ਦਾ ਘਟਾਲਾ ਸੀ ਜੀਰਕਪੁਰ ਕਮੇਟੀ ਦਾ ਘਟਾਲਾ ਸੀ ਤੇ ਜਿਹੜੇ ਪਿੰਡਾਂ 'ਚ ਕੰਮਕਾਜ ਵਿਕਾਸ ਦੇ ਨਾਂ ਤੇ ਬਹੁਤ ਵੱਡੀਆਂ ਠੱਗੀਆਂ ਮਾਰੀਆਂ ਵੇਸੀ ਉਹ ਸਾਰੇ ਜਿਹੜੇ ਘਟਾਲੇ ਪੁਆਇੰਟ ਵਾਈਜ਼ ਪੁਆਇੰਟ ਅਸੀਂ ਸਾਰਾ ਜਿਹੜਾ ਰਿਕਾਰਡ ਦੇ ਆਏ ਤੇ ਸਾਨੂੰ ਉਮੀਦ ਹੈ ਹੁਣ ਸਾਡੀ ਜਿਹੜੀ ਸੁਣਾਈ ਹੋ ਕੇ ਪੀੜਤ ਲੋਕਾਂ ਨੂੰ ਜਿਹੜੇ ਲੋਕਾਂ ਦਾ ਪੈਸਾ ਖਾਇਆ ਵਈ ਸੀ ਸਰਕਾਰੀ ਪੈਸਾ ਜਿਵੇਂ ਕੇਂਦਰ ਸਰਕਾਰ ਤੋਂ ਰਾਸ਼ੀ ਆਈ ਹੈ ਉਹਦੇ 'ਚ ਬਹੁਤ ਵੱਡਾ ਕਪੜਾ ਹੋਇਆ ਗਰੀਬਾਂ ਦੇ ਨਾਂ ਤੇ ਕੱਚੇ ਮੰਗਾਨਾਂ ਦੇ ਨਾਂ ਤੇ ਕਪੜਾ ਹੋਇਆ ਹੋਰ ਵੀ ਸਾਰੇ ਵੱਡੇ ਘਟਾਲੇ ਸੀ ਜਿਹੜੇ ਸਾਰਿਆਂ ਦੇ ਅਸੀਂ ਸਬੂਤ ਰਿਕਾਰਡ ਸਬੂਤ ਪੇਸ਼ ਕਰਕੇ ਆਏ ਆ ਤੇ ਸਾਨੂੰ ਬਹੁਤ ਜਲਦ ਆਸ ਹੈ ਤੇ ਦੋਸ਼ੀਆਂ ਦੇ ਖਿ ਨਗਾ ਕੀਤਾ ਜਾਵੇਗਾ ਤੇ ਜਿਹੜਾ ਪੈਸਾ ਸਰਕਾਰ ਦੇ ਖਾਤੇ ਚ ਆਊਗਾ ਉਹ ਲੋਕਾਂ ਵਾਸਤੇ ਗਰੀਬਾਂ ਵਾਸਤੇ ਵਰਤਿਆ ਜਾਊਗਾ ਉਹ ਵਾਹਿਗੁਰੂ ਜੀ ਦਾ ਖਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਮਾਸਟਰ ਬਨਾਰੀ لال ਅੱਜ ਜਨਰਲ ਸਟੇਸ਼ਨ ਚੋਰ ਮੋਰਚੇ ਤੋਂ ਵਿਜੀਲੈਂਸ ਦਫ਼ਤਰ ਦੇ ਵਿੱਚ ਗਏ ਆ ਉਹ ਦਫ਼ਤਰ ਦੇ ਵਿੱਚ ਉਹ ਕੁਝ ਦੱਸਿਆ ਜਿਹੜਾ ਕਿ ਇੱਥੇ ਜਨਰਲ ਸਟੇਸ਼ਨ ਚੋਰ ਮੋਰਚੇ ਤੇ ਲੋਕਾਂ ਨੇ ਆਣ ਕੇ ਦਰਖਾਸਤਾਂ ਦਿੱਤੀਆਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਆ ਸਾਡੀ ਕੋਈ ਨਹੀਂ ਸੁਣਦਾ ਪਰ ਅੱਜ ਉਹਨਾਂ ਲੋਕਾਂ ਦੇ ਜਿਹੜੇ ਬੇਕਰੇ ਨੇ ਉਹਨਾਂ ਦੇ ਪੈਸੇ ਖਾਦੇ ਗਏ ਆ ਔਰ ਲੋਰਵਾੰਦਾਂ ਦੀ ਲੋੜ ਪੂਰੀ ਨਾ ਕਰਕੇ ਉਹਨਾਂ ਲੋਕਾਂ ਦੇ ਪੈਸੇ ਖਾਤਿਆਂ 'ਚ ਪੈਸੇ ਗਏ ਨੇ ਜਿਹੜਾ ਜਿਹੜੇ ਉਸ ਪਿੰਡ ਵਿੱਚ ਰਹਿੰਦੇ ਹੀ ਨਹੀਂ ਅੱਜ ਵਿਜੀਲੈਂਸ ਦੇ ਜਿਹੜੇ 48 ਆਫਸਰ ਸਨ ਉਹਨਾਂ ਨੇ ਦੱਸਿਆ ਕਿ ਅਸੀਂ ਅੱਗੇ ਵੀ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੇ ਹਾਂ ਔਰ ਉਹਨਾਂ ਨੇ ਚਿੱਠੀ ਵੀ ਵਿਖਾਲੀ ਆ ਪਰ ਇਹਨਾਂ ਆਫਸਰ ਨੂੰ ਆਪਾਂ ਤਲਬ ਕੀਤਾ ਤੁਹਾਡਾ ਜਿਹੜਾ ਮਾਮਲਾ ਛੇਤੀ ਤੋਂ ਛੇਤੀ ਹੱਲ ਹੋ ਜਾਏਗਾ ਸਾਨੂੰ ਹੁਣ ਉਮੀਦ ਵੱਜ ਗਈ ਹੈ ਕਿ ਜਿਹੜੇ ਚੋਰ ਨੇ ਖੇਤੀ ਤੋਂ ਖੇਤੀ ਫੜੇ ਜਾਣਗੇ ਔਰ ਲੱਖਾਂ ਨਹੀਂ ਅਰਬਾਂ ਰੁਪਈਆ ਦਾ ਜਿਹੜਾ ਘਟਾਲਾ ਹੈ ਇਹ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏਗਾ ਔਰ ਜਿਹੜੀ ਸਰਕਾਰ ਪੈਂਦੀ ਆ ਕਿ ਮਲਾਜਮਾਂ ਨੂੰ ਦੇਣ ਵਾਸਤੇ ਕੱਖ ਨਹੀਂ ਉਹ ਅਰਬਾਂ ਫੰਦੀਆਂ ਇਕੱਠੇ ਕਰਕੇ ਉਹਨਾਂ ਨੂੰ ਖੁਸ਼ ਕਰ ਸਕਦੀ ਆ ਜੈਪੀਮ ਜੈਪਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ